ਹਾਂਜੀ, ਸਵਾਗਤ ਤੁਹਾਡਾ ਸਾਡੇ RM Vlog ਦੇ ਵਿੱਚ।
ਦੇ ਵਿੱਚ।
ਹੋਰ ਜੀ, ਕੀ ਹਾਲ ਚਾਲ ਆ? ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਹੋ ਰਹੀ ਹੈ ਜੀ ਸਾਡੇ ਸਵੇਰ ਮਾਰਨਿੰਗ ਤਕਰੀਬਨ 7 ਵਜੇ। ਤੇ ਉਹਦਾ ਕਾਰਨ ਇਹ ਵੀ ਮੈਂ ਅੱਜ ਸਰਬੀ ਨੂੰ ਜੈਤੋ ਪੱਕੇ ਤੌਰ ਤੇ ਵਾਪਸ ਲਿਆਉਣ ਲੱਗਿਆ।
7:11
11 ਮਿੰਟ ਹੋ ਗਏ। ਤੇ ਮੈਂ ਤੇ ਪ੍ਰਿੰਸ ਚੱਲਿਆ ਫਿਲਹਾਲ ਬਹਿਬਲ, ਉਹਨਾਂ ਨੂੰ ਉਧਰੋਂ ਅਸੀਂ ਲੈ ਕੇ ਆਉਣੇ ਆ। ਨਾਲ ਰੀਤ ਹੋਊਗੀ, ਮਾਨਵ ਹੋਊਗਾ। ਮਾਨਵ ਅਸੀਂ ਸਕੂਲ ਛੱਡ ਦਾਂਗੇ ਜੈਤੋ ਆ ਕੇ, ਤੇ ਸਰਬੀ ਇੱਥੇ ਜੈਤੋ ਅੱਜ ਆ ਰਹੀ ਆ। ਤਕਰੀਬਨ ਪੱਕੇ ਦਾ ਮਤਲਬ ਇਹ ਆ ਵੀ ਪਹਿਲਾਂ ਇੱਕ ਦੋ ਵਾਰੀ ਆਈ ਹੈ ਪਰ ਮੁੜ ਜਾਂਦੀ ਆ, ਬਟ ਹੁਣ ਉਹ ਪੱਕੇ ਤੌਰ ਤੇ ਜੈਤੋ ਆ ਰਹੀ ਆ। ਤੇ ਮੇਰੇ ਹਿਸਾਬ ਦੇ ਨਾਲ 20 ਅਗਸਤ ਨੂੰ ਐਕਸੀਡੈਂਟ ਹੋਇਆ ਸੀਗਾ ਤੇ ਹਾਂ।
ਅਗਸਤ, ਸਤੰਬਰ ਲੰਘ ਗਿਆ। ਅਕਤੂਬਰ ਚੱਲ ਪਿਆ।
ਅਕਤੂਬਰ ਚੱਲ ਪਿਆ, ਤਕਰੀਬਨ ਸਵਾ ਡੇਢ ਮਹੀਨੇ, 1.5 ਮਹੀਨੇ, 1.75 ਮਹੀਨੇ ਬਾਅਦ, 1.75 ਮਹੀਨੇ ਦੇ ਨੇੜੇ ਹੋ ਗਿਆ ਤੇ ਉਹ ਜੈਤੋ ਅੱਜ ਪਹਿਲੀ ਵਾਰ ਪੱਕੇ ਤੌਰ ਤੇ ਆ ਰਹੀ ਆ। ਤੇ ਕੁਛ ਇੱਕ ਮੈਂ ਤੁਹਾਨੂੰ ਇਹ ਵੀ ਦੱਸਾਂ ਵੀ ਆ ਮੇਰੀ ਨਾ ਕੁਛ ਅੱਖ 'ਚ ਕੋਈ ਪ੍ਰੋਬਲਮ ਆ, ਕੋਈ ਸਮਝ ਨਹੀਂ ਲੱਗੀ ਕੀ ਦਿੱਕਤ ਆ ਰਹੀ ਆ। ਕੱਲ੍ਹ ਦੀ ਰੜਕ ਪੈ ਰਹੀ ਆ, ਪਰ ਮੈਨੂੰ ਲਵ ਨੇ ਉਹ ਲਿਆ ਸੀ ਦਵਾਈ ਤੇ ਉਹਦੇ ਨਾਲ ਕੁਛ ਹੱਦ ਤੱਕ ਫਰਕ ਪਿਆ, ਬਟ ਦਰਦ ਹਜੇ ਵੀ ਬਹੁਤ ਕਰ ਰਹੀ ਆ। ਤੇ ਬਣੇ ਰਹੋ ਵਲੌਗ ਦੇ ਵਿੱਚ, ਮਿਲਦੇ ਆ ਫਿਰ ਆਪਾਂ। ਤੇ ਸੱਚ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਣੀ ਸੀ ਵੀ ਸਾਡੀ ਜਿਹੜੀ ਗੱਡੀ ਸੀ ਨਾ, ਉਹ ਕੀ ਗੱਲਬਾਤ ਬਣੀ ਆ ਗੱਡੀ ਨਾਲ, ਉਹ ਤੁਹਾਨੂੰ ਮੈਂ ਬਹਿਬਲ ਦੱਸੂਗਾ ਵੀ ਉਹ ਕੀ ਗੱਲਬਾਤ ਬਣੀ ਆ। ਫਿਲਹਾਲ ਮੈਂ ਕਿਹੜਾ ਗੁਰ ਦੀ ਗੱਡੀ ਲੈ ਕੇ ਚੱਲਿਆ, ਗੱਡੀ ਅੱਜ ਆਪਣੀ ਨਹੀਂ ਲੈ ਕੇ ਚੱਲਿਆ। ਬਣੇ ਰਹੋ ਵਲੌਗ ਦੇ ਵਿੱਚ, ਮਿਲਦੇ ਆ ਜੀ। ਆਹ ਚੱਕ ਲਈ ਆਪਾਂ, ਕੋਈ ਨਹੀਂ। ਓਹੋ, ਚਾਨਣ ਜੀ ਹੋ ਗਿਆ।
Honda i10।
ਖੋਲੂ ਕਿਵੇਂ?
ਆਈ।
ਚੱਲ।
This is a Honda i10. Beautiful. ਚਲੋ। ਹਾਂਜੀ ਦੋਸਤੋ, ਤੇ ਹੁਣ ਆਪਾਂ ਚੱਲੇ ਆਂ ਬਹਿਬਲ।
ਦਿਖਾ। ਚਲਾ, ਮਾਂ ਨੇ ਸਾਈਕਲ ਠੀਕ ਕਰਤੀ। ਸਹੀ ਆ। ਮਾਂ ਦੀ ਬਈ ਸਾਈਕਲ ਠੀਕ ਕਰਤੀ ਡੈਡੀ ਨੇ। ਘੈਂਟ ਬਣਾਤੀ ਹੈ। ਵਿੱਕੀ ਮਾਮਾ ਨੇ ਕਰੀ ਆ। ਸਹੀ ਆ। ਚੱਲ ਚੱਲੀਏ ਹੁਣ ਜੈਤੋ। ਚਲੋ, ਚਲੋ। ਚਲੋ, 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 ਚਲੋ ਜੈਤੋ, ਚਲੋ। ਆ ਰੂਬੀ। ਸਤਿ ਸ੍ਰੀ ਅਕਾਲ ਮੰਮੀ। ਮੰਮੀ, ਸਤਿ ਸ੍ਰੀ ਅਕਾਲ।
Happy birthday.
ਹਾਂ, ਹੈਪੀ ਬਰਥਡੇ ਵਿੱਕੀ ਤੈਨੂੰ।
Thank you.
ਕਿੱਧਰ ਗਈ ਰੂਬੀ? ਰੂਬੀ, ਰੂਬੀ ਨੂੰ ਮਿਲਣਾ ਸੀ ਮੈਂ ਯਾਰ। ਆ ਗਿਆ, ਆ ਗਿਆ, ਆ ਗਈ। ਆ ਕੌਣ ਆ, ਉਹ ਕੌਣ ਆ? ਉਹਦੇ ਦੀ ਫੋਟੋ।
ਉਹ ਲੈ, ਮੇਰੀ ਪੈਂਟ ਖੁੱਲ ਗਈ। ਮੇਰੀ ਰੋਜ਼ ਪੈਂਟ ਖੁੱਲ ਜਾਂਦੀ ਹੈ।
ਆ ਨਹੀਂ ਵੇ। ਚੱਲ ਜੈਤੋ, ਇਹਨੂੰ ਜੈਤੋ ਨਾਲ ਲੈ ਚੱਲ। ਜੈਤੋ ਨਾਲ ਲੈ ਚੱਲ।
ਲੈ ਚਲੋ।
ਤੈਨੂੰ ਵੀ ਨਾਲ ਚੱਲੀਏ, ਕਿੱਥੇ ਚੱਲੇ? ਚੱਲ ਫਿਰ ਬਸ, ਬਹੁਤ ਪਿਆਰਾ ਹੋ ਗਿਆ, ਬਸ ਕਰ, ਬਸ ਕਰ, ਬੰਦ ਕਰ ਦੇ।
ਨਿਕਲਦੀ ਨਹੀਂ।
ਨਹੀਂ ਨਿਕਲਦੀ। ਆਹ ਹੁਣ ਮੈਂ ਦਿਖਾਉਣਾ ਵੀ ਕੀ ਪ੍ਰੋਬਲਮ ਆ। ਵੀ ਆਹ ਦੇਖੋ ਇੱਧਰ, ਇੱਥੋਂ ਦੀ ਗੱਡੀ ਨਹੀਂ ਨਿਕਲ ਸਕਦੀ ਹੁਣ। ਆਪਣੀ ਗੱਡੀ ਨਾ ਨਿਕਲਣ ਦਾ ਕਾਰਨ ਆ ਵੀ ਆਹ ਦੇਖੋ ਹੁਣ ਆਹ ਬਾਹਰ ਮੂਹਰੇ ਮਿੱਟੀ ਪਈ ਆ ਸਾਰੀ, ਇਹਦੇ ਡੈੱਗ ਪੱਟਾ, ਜਦੋਂ ਇਹ ਡੈੱਗ ਬਣੂਗਾ ਫੇਰ ਜਾ ਕੇ ਮਿੱਟੀ ਪਾਸੇ ਹੋਊਗੀ ਤੇ ਫੇਰ ਗੇਟ ਖੁੱਲੂਗਾ, ਫੇਰ ਆਪਣੀ ਗੱਡੀ ਇੱਧਰ ਜਾਊਗੀ। ਇੱਧਰ ਗੱਡੀ ਤੇ ਤਾਂ ਕਰਨਾ ਕਿਉਂਕਿ ਪਹਿਲਾਂ ਮੇਨ ਗੇਟ ਇੱਧਰ ਹੁੰਦਾ ਸੀਗਾ ਆਹ, ਫੇਰ ਇਹਦੇ ਕਰਕੇ ਆਹ ਚੱਕਰ ਪਿਆ ਹੁਣ। ਚੱਲ ਆ ਪੁੱਤ, ਚੱਲ ਗਏ। ਚਲੋ। ਬਾਏ ਬਾਏ ਤਾਂ ਕਰ ਦੇ ਮੰਮੀ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਆ ਜਾਓ। ਲੈ, ਨਹੀਂ ਤਾਂ ਆਪਣੀ ਤਾਂ ਖੜੀ ਕਾਰ ਭਰਾਵਾ, ਹੁਣ ਇੱਧਰ ਨਿਕਲ ਨਹੀਂ ਸਕਦੀ, ਇਸ ਕਰਕੇ ਫਿਰ ਜਦੋਂ ਡੈੱਗ ਭਰੂਗਾ ਫਿਰ ਆਪਾਂ ਇਹਦੀ ਗੱਡੀ ਲਿਜਾਵਾਂਗੇ। ਹੁਣ ਗੱਡੀ ਉੱਧਰ ਦੀ ਲਿਜਾਵਾਂਗੇ, ਇੱਧਰ ਜਗ੍ਹਾ ਘੱਟ ਕਰਕੇ। ਉਹ ਖੜੀ ਆਪਣੀ ਗੱਡੀ ਪਰਲੇ ਪਾਸੇ। ਆ ਵਿੱਕੀ ਦੀ ਗੱਡੀ ਆ। ਚਲ ਆ ਜਾਓ। ਚਲੋ।
ਤੁਸੀਂ ਕਿਹਦੀ ਗੱਡੀ 'ਚ ਚਾਚੇ ਦੀ।
ਵੇਖੋ ਬਾਕੀ ਦੀ ਐਡਜਸਟਮੈਂਟ ਹੋਈ।
ਜਾਲ ਬਾਤ ਮਿਲ ਜੇ।
ਉਹ ਵੀ ਬੈਠ, ਉਹ ਵੀ ਬੈਠ ਰਹੀ ਤਾਂ ਬੈਠੀ ਹੋਈ।
ਜੇਲ੍ਹ 'ਚ ਬਿਠਾਤਾ ਕੁੜੀ।
ਜੇਲ੍ਹ 'ਚ ਬੈਠੀ, ਜੇਲ੍ਹ 'ਚ।
ਬਸ ਬਈ, ਚਲੋ ਬੈਠੋ, ਜਲਦੀ ਕਰੋ, ਮਣੀ ਟਾਈਮ ਬਹੁਤ ਹੋਇਆ ਪਿਆ।
ਚਲੋ ਆ ਜਾ ਪੁੱਤ।
ਬੋਲ ਸਤਿ ਸ੍ਰੀ ਅਕਾਲ ਮਹਾਰਾਜ ਕੀ ਜੈ ਹੋ। ਚਲਾਵਾਂ?
ਮੈਂ ਚਲਾਉਂਗਾ ਤੂੰ। ਚੰਗਾ ਰੂਬੀ, ਆ ਗਿਆ ਮੇਰਾ ਪੁੱਤ, ਆ ਜਾ, ਆ ਜਾ। Bye bye. ਚੱਲੀਏ ਜੈਤੋ, ਜਾਣਾ ਮੇਰੇ ਨਾਲ? ਚੱਲ ਗਏ, ਚੱਲ ਗਏ ਰੂਬੀ ਜੈਤੋ ਆਪਾਂ, ਹੈ? ਚਲ ਆ ਜਾ। ਚੰਗਾ, ਓਕੇ, ਬਾਏ ਬਾਏ। ਬਾਏ ਪੁੱਤ, ਬਾਏ।
ਰੱਖ ਲੈਂਦੀ ਆ।
ਹੁਣ ਚੱਲ ਪਈ ਅਸੀਂ ਜੈਤੋ ਵੱਲ ਨੂੰ, ਨਾਲ ਸਰਬੀ।
ਆ ਸਾਡੇ ਚਹੀਤੇ ਮਹਿਮਾਨ, VIP ਲੋਕ।
ਚਲੋ, 8:30 ਜਵਾਕਾਂ ਨੂੰ ਸਕੂਲ ਛੱਡਣਾ।
ਆ ਇੱਕ ਹੋਰ ਨਿਆਣਾ।
ਚਲੋ ਮਿਲਦੇ ਹਾਂ ਜੈਤੋ ਜਾ ਕੇ, ਬਾਏ ਬਾਏ। ਫੜੀ ਪੁੱਤ, ਆਹ ਇਹਨੂੰ ਸਾਈਡ ਤੇ ਰੱਖ ਦੇਣਾ ਪਰੇ। ਇਹ।
ਮੰਮਾ ਨੇ ਦੇਖਣੇ ਨੇ।
ਇਹ।
ਚਾਦੀ।
ਉਧਰ।
ਚਾ ਮੇਰਾ ਮੁੰਡਾ ਕੀ ਕਰਦਾ ਸੀ?
ਪਰੇਡੀ।
ਕੀ ਕਰਦਾ ਸੀ? ਹੈਂ? ਹੈਲੋ।
ਹੈਲੋ ਕਰ ਦੇ, ਹੈਲੋ ਕਰ ਦੇ।
ਨਿਓਜੀਆਂ ਲੱਗੀਆਂ ਹੋਈਆਂ, ਨਿਓਜੀਆਂ।
ਇਹਨੇ ਕੁੱਟਿਆ।
ਇਹਨੇ ਕੁੱਟਿਆ ਸੀ?
ਹਾਂ, ਇਹਨੇ ਕੁੱਟਿਆ, ਇਹਨੇ ਕੁੱਟਿਆ। ਚਲੋ ਜਾ।
ਆਇਆ ਗੁੱਜੀ।
ਇਸ ਤੋਂ ਬਾਅਦ ਜੀ ਮੈਂ ਕੰਮ ਤੇ ਆ ਗਿਆ ਸੀ ਤੇ ਤੁਸੀਂ ਦੇਖੋ ਵੀ ਇੱਥੇ ਬਹੁਤ ਵੱਡਾ ਨਾ ਸੱਪਣੀ ਸੀਗੀ। ਤੇ ਦੇਖੋ ਵੀਡੀਓ 'ਚ ਅੱਗੇ ਕੀ ਹੁੰਦਾ। ਇਹ ਬੇਵਕੂਫ ਵਾਲੀ ਗੱਲ, ਹੋਰ ਮਰਿਆ ਨਹੀਂ, ਮਰਿਆ ਤਾਂ ਹੈਗਾ ਹੀ ਆ, ਤੁਹਾਨੂੰ ਤਾਂ ਆਉਂਦੀ ਆ।
ਰਹਿੰਦੇ, ਪੁਰਾਣੇ ਰਹਿੰਦੇ ਇੱਥੇ।
ਕੀ ਪਤਾ ਆਪਣੇ ਘਰ ਤੋਂ। ਕਿੰਨੇ ਸਾਲ ਹੋ ਗਏ ਇੱਥੇ ਫਿਰਦੀ ਏ। ਉਹ ਬਸ ਉਦੋਂ ਆਂਡੀਆਂ ਆਪਾਂ ਦੱਸਿਆ ਸੀ ਵੀ ਇੱਥੇ ਮਰ ਗਿਆ ਸੀ ਯਾਰ, ਪਤਾ ਨਹੀਂ ਕਿਵੇਂ।
ਆ ਫਿਰ ਰੈਪਰ ਮਾੜਾ ਧਿਆਨ ਨਾਲ ਬਈ ਇਹਨਾਂ ਨੂੰ ਮੈਂ।
ਇੱਟਾਂ ਥੱਲੇ ਸੁੱਟ ਨਾ। ਇੱਟਾਂ ਹੁਣ ਥੱਲੇ ਥੱਲੇ।
ਨਾ, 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 ਤੂੰ ਮੈਂ ਇੱਕ ਵਾਰ ਕਹਿਣਾ, ਤੂੰ ਬਾਹਲਾ ਨੂੰ ਈਜ਼ੀ ਲੈ ਨਾ।
ਉਹ ਮੂੰਹ ਦੇ ਥੱਲੇ ਉਹਦਾ ਯਾਰ, ਇਹਦਾ ਸਾਰਾ ਦੂਜਾ ਹੈ।
ਮੂੰਹ ਹੀ ਫੜਿਆ ਜਾਵੇ ਨਾ।
ਤੇਰੇ ਨੇ ਹੀ ਮਾਰ ਮੂਰ ਜਾਣੇ ਡੰਗ, ਤੂੰ ਨਾ ਪੰਗਾ ਲੈ।
ਉਹ ਨਹੀਂ ਡੰਗ ਮਾਰਦੀ ਹੁੰਦੀ ਯਾਰ, ਇਹ ਉਹ ਤਾਂ ਆਪਣੇ ਤੋਂ ਡਰਦੀ ਹੈ ਵਿਚਾਰੀ।
ਉਹ ਤਾਂ ਮੈਨੂੰ ਪਤਾ ਡਰਦੀ ਹੈ।
ਉਹ ਤਾਂ ਆਪਣੇ ਡਰਦੀ ਵਿਚਾਰੀ।
ਨਿਕਲ, ਨਿਕਲ ਲੈ।
ਤੂੰ ਫੱਟੀ ਕਿਤਨੀ ਹੈ ਪਰੇ।
ਹੁਣ ਤਾਂ ਛੁੱਟੂ ਦਾ ਚੁਣਾ ਦੱਸ ਮੈਂ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਨਿਕਲ ਆਂਦੇ, ਨਿਕਲ ਆਂਦੇ।
ਜਾਂਦੇ, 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 ਜਾਂਦੇ।
ਆਪਣੇ ਡਰਦੀ ਵਿਚਾਰੀ।
ਗਈ, ਗਈ, ਬਸ ਜਾਣ ਦੇ। ਬਸ ਜਾਣ ਦੇ। ਆਉਣਾ ਤਾਂ ਅਖੀਰ ਨੂੰ ਨੇ ਆਉਣਾ ਹੀ, ਫਿਰ ਵਾਪਸ ਤਾਂ ਆਉਣਾ ਹੀ ਆਣੇ। ਮਿੰਟ ਜੀ ਭੱਜ ਗਏ ਲੈ।